ਇੱਕ ਇਹ ਹੈ ਕਿ ਡੇਰਾ ਮੁਖੀ ਰਾਮ ਰਹੀਮ ਅੱਜ ਵੀ ਜਿਹੜੇ ਨੇ ਉਹ ਸਿਰਸੇ ਦੇ ਵਿੱਚ ਬੈਠੇ ਨੇ, ਫਰਲੋ ਦੇ ਉੱਤੇ ਆਏ ਹੋਏ ਨੇ। ਜਦੋਂ ਦੋਸ਼ ਆਇਦ ਕਰਨੇ ਸੀ, ਦੋਸ਼ੀ ਠਹਿਰਾਉਣਾ ਸੀਗਾ, ਤਾਂ ਉਦੋਂ ਪੇਸ਼ੀ ਹੋਈ ਸੀਗੀ ਡੇਰਾ ਮੁਖੀ ਰਾਮ ਰਹੀਮ ਦੀ। ਉਸ ਦੌਰਾਨ ਪੰਜਾਬ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ, ਲੋਕਾਂ ਨੂੰ ਬਾਹਰ ਨਿਕਲਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ। ਪੰਚਕੂਲੇ ਦੇ ਵਿੱਚ ਕਾਫੀ ਕੁਝ ਵਾਪਰ ਗਿਆ। ਜਿਹੜੇ ਲੋਕ ਇਸ ਮਾਮਲੇ ਦੇ ਵਿੱਚ ਇਨਵੋਲਵ ਪਾਏ ਗਏ ਸੀਗੇ, ਉਦੋਂ ਜੋ ਹਿੰਸਾ ਹੋਈ ਸੀਗੀ, ਤਾਂ ਉਹਦੇ ਵਿੱਚੋਂ ਹੁਣ ਕਈਆਂ ਨੂੰ ਬਰੀ ਕਰ ਦਿੱਤਾ ਗਿਆ ਜੀ।
ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਉਹਨਾਂ ਦਾ ਬਿਆਨ ਤਾਂ ਉਦੋਂ ਹੀ ਆ ਗਿਆ ਸੀ।
ਹੂੰ
ਇਹ ਤਾਂ ਕੋਈ ਪਤਾ ਨਹੀਂ ਕੌਣ ਆਏ ਵੇ ਸੀ, ਬਾਬਾ ਜੀ ਦੇ ਸ਼ਰਧਾਲੂ ਤਾਂ ਨਹੀਂ ਇਹੋ ਜਿਹੇ ਹੋ ਸਕਦੇ। ਜਦੋਂ ਸਰਕਾਰਾਂ ਹੀ ਇਹੋ ਜਿਹਾ ਕੁਝ ਕਰਦੀਆਂ ਹੋਣ। ਪੱਚੀ ਅਗਸਤ ਦੀ ਇਹ ਗੱਲ ਹੈ ਤੇ ਪੰਦਰਾਂ ਅਗਸਤ ਦੋ ਹਜ਼ਾਰ ਸਤਾਰਾਂ ਹਰਿਆਣੇ ਦੇ ਦੋ ਮੁੱਖ ਮੰਤਰੀ, ਦੋ ਮੰਤਰੀ ਇਹ ਬਾਬਾ ਜੀ ਦੇ ਡੇਰੇ ਜਾਂਦੇ ਨੇ ਤੇ ਉਹਨਾਂ ਦੇ ਚਰਨਾਂ 'ਚ ਇਕਵੰਜਾ ਲੱਖ ਦਾ ਚੈੱਕ ਫੜਾਏ ਆਉਂਦੇ ਨੇ। ਖੱਟੜ ਸਾਹਿਬ, ਤੁਹਾਡੇ ਪੰਚਕੂਲੇ ਦੇ ਨਾਲ ਜੂਹ ਲੱਗਦੀ ਹੈ ਜੀਰਕਪੁਰ ਦੀ, ਇੱਕ ਵੀ ਘਟਨਾ ਵਾਪਰੀ ਸੀ? ਜੋ ਵਾਪਰਿਆ ਤੁਹਾਡੇ ਵਾਪਰਿਆ। ਵਾਰੇ ਵਾਰੇ ਜਾਈਏ, ਉਸ ਵੇਲੇ ਦੇ chief justice doctor S S Saron, ਜਿਹੜੇ ਪੰਜਾਬ ਤੇ ਹਰਿਆਣਾ ਦੇ ਚੀਫ ਜਸਟਿਸ ਸੀ, ਜੇ ਉਹਨਾਂ ਨੇ ਸਖਤੀ ਆਦੇਸ਼ ਨਾ ਦਿੱਤੇ ਹੁੰਦੇ ਤਾਂ ਇਹ ਘਟਨਾਵਾਂ ਹੋਰ ਵਾਪਰਦੀਆਂ। ਤੇ ਜਿਹੜੇ ਕਹਿੰਦੇ ਨੇ ਉਹ ਤਾਂ ਉੱਥੇ ਕੋਈ ਆਇਆ ਹੀ ਨਹੀਂ ਇਹੋ ਜਿਹਾ, ਤੇ ਸਾਰੇ ਨਿਯਮ ਬਦਲ ਕੇ ਇਹਨੂੰ ਡੇਰੇ ਵਾਲੇ ਨੂੰ ਬਾਰ-ਬਾਰ ਪੈਰੋਲ ਜਾਂ ਫਰਲੋ ਦਿੱਤੀ ਜਾਂਦੀ ਹੈ। ਜਦੋਂ ਤੁਸੀਂ ਬਾਰ-ਬਾਰ ਪੈਰੋਲ ਜਾਂ ਫਰਲੋ ਦਿਓਗੇ, ਹੁਣ ਤੁਸੀਂ ਆਪ ਦੇਖ ਲਓ ਉਹਨਾਂ ਦਾ ਰਵੱਈਆ ਕਿਹੋ ਜਿਹਾ ਹੋਊਗਾ।
ਇੱਕ ਇਹ ਹੈ ਕਿ ਡੇਰਾ ਮੁਖੀ ਰਾਮ ਰਹੀਮ ਅੱਜ ਵੀ ਜਿਹੜੇ ਨੇ ਉਹ ਸਿਰਸੇ ਦੇ ਵਿੱਚ ਬੈਠੇ ਨੇ, ਫਰਲੋ ਦੇ ਉੱਤੇ ਆਏ ਹੋਏ ਨੇ ਤੇ ਇਸ ਤੋਂ ਪਹਿਲਾਂ ਵੀ ਪੈਰੋਲ ਮਿਲਦੀ ਰਹੀ ਹੈ ਲਗਾਤਾਰ, ਤੇਰ੍ਹਵੀਂ ਚੌਦ੍ਹਵੀਂ ਵਾਰ ਇਹ ਜਿਹੜਾ ਕੰਮ ਹੋਇਆ। ਜਦੋਂ ਦੋਸ਼ ਆਇਦ ਕਰਨੇ ਸੀ, ਦੋਸ਼ੀ ਠਹਿਰਾਉਣਾ ਸੀਗਾ, ਤਾਂ ਉਦੋਂ ਪੇਸ਼ੀ ਹੋਈ ਸੀਗੀ ਡੇਰਾ ਮੁਖੀ ਰਾਮ ਰਹੀਮ ਦੀ। ਉਸ ਦੌਰਾਨ ਪੰਜਾਬ ਦੇ ਵਿੱਚ ਕਰਫਿਊ ਲਗਾ ਦਿੱਤਾ ਗਿਆ, ਲੋਕਾਂ ਨੂੰ ਬਾਹਰ ਨਿਕਲਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ। ਪੰਚਕੂਲੇ ਦੇ ਵਿੱਚ ਕਾਫੀ ਕੁਝ ਵਾਪਰ ਗਿਆ, ਮਤਲਬ ਡੰਡੇ ਵਗੈਰਾ ਵਰੇ, ਲਾਠੀ ਚਾਰਜ ਹੋਇਆ। ਤਾਂ ਇਸੇ ਦੌਰਾਨ ਜਿਹੜੇ ਲੋਕ ਇਸ ਮਾਮਲੇ ਦੇ ਵਿੱਚ ਇਨਵੋਲਵ ਪਾਏ ਗਏ ਸੀਗੇ, ਉਦੋਂ ਜੋ ਹਿੰਸਾ ਹੋਈ ਸੀਗੀ, ਤਾਂ ਉਹਦੇ ਵਿੱਚੋਂ ਹੁਣ ਕਈਆਂ ਨੂੰ ਬਰੀ ਕਰ ਦਿੱਤਾ ਗਿਆ ਜੀ।
ਇਹ ਮਾਮਲਾ ਹੈਗਾ ਪੱਚੀ ਅਗਸਤ ਦੋ ਹਜ਼ਾਰ ਸਤਾਰਾਂ।
ਹੂੰ
ਉਸ ਵੇਲੇ ਪੰਚਕੂਲੇ ਦੇ ਵਿੱਚ ਜਿਹੜੀ ਹਰਿਆਣੇ ਦੀ ਸੀਬੀਆਈ ਅਦਾਲਤ ਹੈ ਨਾ, ਉਹ ਪੰਚਕੂਲੇ ਦੇ ਵਿੱਚ ਹੈ।
ਹੂੰ ਹੂੰ
ਜਿਵੇਂ ਆਪਣੇ ਪੰਜਾਬ ਦੀ ਪਹਿਲਾਂ ਪਟਿਆਲੇ ਹੁੰਦੀ ਸੀ, ਅੱਜ ਕੱਲ੍ਹ ਮੋਹਾਲੀ ਹੈ।
ਹੂੰ
ਇਹਨੇ ਉੱਥੇ ਪਹਿਲਾਂ ਸੱਦ ਲਏ ਤੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਉਹਨਾਂ ਦਾ ਬਿਆਨ ਤਾਂ ਉਦੋਂ ਹੀ ਆ ਗਿਆ ਸੀ,
ਹੂੰ
ਇਹ ਤਾਂ ਕੋਈ ਪਤਾ ਨਹੀਂ ਕੌਣ ਆਏ ਵੇ ਸੀ, ਬਾਬਾ ਜੀ ਦੇ ਸ਼ਰਧਾਲੂ ਤਾਂ ਨਹੀਂ ਇਹੋ ਜਿਹੇ ਹੋ ਸਕਦੇ।
ਹੂੰ
ਉਹ ਭਾਈ, ਜਦੋਂ ਸਰਕਾਰਾਂ ਹੀ ਇਹੋ ਜਿਹਾ ਕੁਝ ਕਰਦੀਆਂ ਹੋਣ, ਪੱਚੀ ਅਗਸਤ ਦੀ ਇਹ ਗੱਲ ਹੈ ਤੇ ਪੰਦਰਾਂ ਅਗਸਤ ਦੋ ਹਜ਼ਾਰ ਸਤਾਰਾਂ ਹਰਿਆਣੇ ਦੇ ਦੋ ਮੁੱਖ ਮੰਤਰੀ, ਦੋ ਮੰਤਰੀ ਇਹ ਬਾਬਾ ਜੀ ਦੇ ਡੇਰੇ ਜਾਂਦੇ ਨੇ ਤੇ ਉਹਨਾਂ ਦੇ ਚਰਨਾਂ 'ਚ ਇਕਵੰਜਾ ਲੱਖ ਦਾ ਚੈੱਕ ਫੜਾਏ ਹੁੰਦੇ ਨੇ। ਜਿਹੜੇ ਇੰਨੇ ਮਿਹਰਬਾਨ ਹੋਣ ਤੇ ਜਿਹੜੇ ਇਹ ਕਹਿਣ ਕਿ ਉਹ ਤਾਂ ਬਾਬਾ ਜੀ ਦੇ ਤਾਂ ਸ਼ਰਧਾਲੂ ਇਹੋ ਜਿਹਾ ਕੁਝ ਕਰ ਹੀ ਨਹੀਂ ਸਕਦੇ, ਤਾਂ ਕੋਈ ਗਲਤ ਅਨਸਰ ਸੀ। ਖੱਟੜ ਸਾਹਿਬ, ਤੁਹਾਡੇ ਪੰਚਕੂਲੇ ਦੇ ਨਾਲ ਜੂਹ ਲੱਗਦੀ ਹੈ ਜੀਰਕਪੁਰ ਦੀ, ਇੱਕ ਵੀ ਘਟਨਾ ਵਾਪਰੀ ਸੀ? ਜੋ ਵਾਪਰਿਆ ਤੁਹਾਡੇ ਵਾਪਰਿਆ। ਵਾਰੇ ਵਾਰੇ ਜਾਈਏ, ਉਸ ਵੇਲੇ ਦੇ chief justice doctor S S Saron ਜਿਹੜੇ ਪੰਜਾਬ ਤੇ ਹਰਿਆਣਾ ਦੇ ਚੀਫ ਜਸਟਿਸ ਸੀ, ਜੇ ਉਹਨਾਂ ਨੇ ਸਖਤੀ ਆਦੇਸ਼ ਨਾ ਦਿੱਤੇ ਹੁੰਦੇ ਤਾਂ ਇਹ ਘਟਨਾਵਾਂ ਹੋਰ ਵਾਪਰਦੀਆਂ। ਚਾਲੀ ਬੰਦੇ ਉਹ ਕੇਸ ਚੋਂ ਮਾਰੇ ਗਏ ਸੀਗੇ ਉੱਥੇ ਵੱਖ-ਵੱਖ ਥਾਵਾਂ ਤੇ, ਤੇ ਇੱਕ ਸੌ ਬਵੰਜਾ ਤੇ ਕੇਸ ਹੋਇਆ ਸੀ ਆਪਣਾ ਧਰਮਿੰਦਰ ਜੀ,
ਹੂੰ
ਉਹਦੇ ਵਿੱਚੋਂ ਪਹਿਲੇ ਪੜਾਅ ਦੇ ਕੇਸ ਵਿੱਚ ਉਨੱਤੀ ਬੰਦੇ ਬਰੀ ਹੋ ਗਏ ਨੇ। ਉਹ ਕਹਿੰਦੇ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ ਹੈ, ਤੇ ਜਿਹੜੇ ਕਹਿੰਦੇ ਨੇ ਉਹ ਤਾਂ ਉੱਥੇ ਕੋਈ ਆਇਆ ਹੀ ਨਹੀਂ ਇਹੋ ਜਿਹਾ। ਤੇ ਸਾਰੇ ਨਿਯਮ ਬਦਲ ਕੇ ਇਹਨੂੰ ਡੇਰੇ ਵਾਲੇ ਨੂੰ ਬਾਰ-ਬਾਰ ਪੈਰੋਲ ਜਾਂ ਫਰਲੋ ਦਿੱਤੀ ਜਾਂਦੀ ਹੈ। ਜਦੋਂ ਤੁਸੀਂ ਬਾਰ-ਬਾਰ ਪੈਰੋਲ ਜਾਂ ਫਰਲੋ ਦਿਓਗੇ, ਹੁਣ ਤੁਸੀਂ ਆਪ ਦੇਖ ਲਓ ਉਹਨਾਂ ਦਾ ਰਵੱਈਆ ਕਿਹੋ ਜਿਹਾ ਹੋਊਗਾ। ਤੇ ਪੁਲਿਸ ਕੋਈ ਬਲਾਇਤ ਤੋਂ ਆਈ ਸੀ, ਬਹੁ ਗਿਣਤੀ ਹਰਿਆਣੇ ਦੇ ਲੋਕ ਹੀ ਨੇ। ਜਬ ਸਈਆਂ ਭਏ ਕੋਤਵਾਲ ਆਪ ਡਰ ਕਾਹੇ ਕਾ, ਜਦੋਂ ਤਾਹਾਂ ਤੋਂ ਇਸ਼ਾਰਾ ਹੀ ਇਹ ਹੈ ਤੇ ਜਾਂ ਬਾਬਾ ਜੀ ਨੇ ਇਹੋ ਜਿਹਾ ਇਹਨਾਂ ਨੂੰ ਪਤਾ ਨਹੀਂ ਕਿਹੜਾ ਤਵੀਤ ਪੜ੍ਹਾਇਆ ਵਾ ਕਿ ਸਾਡੇ ਤਾਂ ਸ਼ਰਧਾਲੂ ਹੀ ਬਹੁਤ ਨੇ,
ਹੂੰ ਜੀ
ਜਿਹੜੇ ਸ਼ਰਧਾਲੂ ਤੁਹਾਡੀ ਰਾਜਨੀਤਿਕ ਮਦਦ ਕਰਦੇ ਐ। ਤੇ ਫਿਰ ਧਰਮਿੰਦਰ ਸਿੰਘ ਕਿਵੇਂ ਤੁਸੀਂ ਕਹਿ ਮੰਨ ਸਕਦੇ ਹੋ? ਸੋ ਇਹ ਬਰੀ ਹੋ ਜਾਣਾ ਅਦਾਲਤਾਂ ਦੇ ਵਿੱਚ ਜਾ ਕੇ। ਦੂਜੀ ਵੀ ਉੱਥੇ ਜਿਹੜੀ ਪੈਰਲਲ ਪਾਰਟੀ ਹੈ, ਕਾਂਗਰਸ ਹੈ, ਖੁੱਲ੍ਹ ਕੇ ਉਹ ਵੀ ਨਹੀਂ ਜਾਏਗੀ, ਵੋਟਾਂ ਦਾ ਪਰਾਗਾ ਉਹਨਾਂ ਨੂੰ ਵੀ ਚਾਹੀਦਾ।
ਜਿਸ ਪੁਲਿਸ ਦੇ ਦੋ ਦਰਜਨ ਤੋਂ ਵੱਧ ਲੋਕ ਬਰੀ ਹੋ ਜਾਣ, ਉਹਨਾਂ ਦੇ ਪੱਲੇ ਕੀ ਹੈ? ਇਹਦਾ ਮਤਲਬ ਕੇਸ ਸਿਰਫ ਖਾਨਾ ਪੂਰਤੀ ਕੀਤੀ ਗਈ। ਔਰ ਮੈਂ ਉਸ ਵੇਲੇ ਦੇ ਮੁੱਖ ਮੰਤਰੀ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ ਦੀ ਇਸ ਗੱਲ ਦੀ ਪ੍ਰਸ਼ੰਸਾ ਕਰਦਾ ਜ਼ੋਰ ਸ਼ੋਰ ਨਾਲ, ਉਹਨਾਂ ਨੇ ਆਪ ਜਾ ਕੇ ਪੁਲਿਸ ਜਵਾਨਾਂ ਨੂੰ ਹੱਲਾਸ਼ੇਰੀ ਦਿੱਤੀ ਸੀ। ਉਹ ਜੀਰਕਪੁਰ ਆਏ, ਉਹ ਬਨੂੜ ਆਏ, ਉਹ ਰਾਜਪੁਰੇ ਤੱਕ ਆਏ। ਔਰ ਉਹਨਾਂ ਦੇ ਸੁਭਾਅ ਵਿੱਚ ਵੀ ਹੈ ਜਿਹੜਾ ਡਿਸਪਲਿਨ ਫੋਰਸ ਨੇ, ਭਾਵੇਂ ਫੌਜ ਆ ਭਾਵੇਂ ਪੁਲਿਸ ਹੈ। ਅਸੀਂ ਲੋਕ ਕਵਰ ਕਰਨ ਵਾਸਤੇ ਰਾਜਪੁਰਾ ਗਏ ਸੀ, ਉਹਨਾਂ ਨੇ ਕੱਲੇ ਕੱਲੇ ਨੂੰ ਮੁਲਾਜ਼ਮ ਨਾਲ ਹੱਥ ਮਿਲਾਇਆ, ਬੰਦੇ ਨੂੰ ਵੈਸੇ ਹੀ ਹੌਸਲਾ ਹੋ ਜਾਂਦਾ ਹੈ। ਤੇ ਉਹਨਾਂ ਦੀ ਸਰਕਾਰ ਨੇ ਐਮਡੀ ਹੁੰਦੇ ਸੀ ਪੀਆਰਟੀਸੀ ਦੇ ਸਰਦਾਰ ਮਨਜੀਤ ਸਿੰਘ ਨਾਰੰਗ, ਧਰਮਿੰਦਰ ਜੀ, ਗੱਡੀਆਂ ਲੈ ਕੇ ਪੀਆਰਟੀਸੀ ਦੇ ਟਿਕਾਣਿਆਂ ਤੇ ਭੇਜੇ ਸੀ ਬੰਦੇ ਇਹ ਡੇਰੇ ਵਾਲੇ ਦੇ।
ਹੂੰ
ਹਾਂ, ਕਈਆਂ ਦੇ ਛਿੱਤਰਪੋਲਾ ਵੀ ਕਾਫੀ ਹੋਇਆ, ਉਹ ਆਪਣੇ ਥਾਂ ਤੇ ਗੱਲ ਹੈ। ਕਰਫਿਊ ਲੱਗਿਆ ਵਾ ਸੀ ਉਹਨਾਂ ਦਿਨਾਂ 'ਚ, ਪਰ ਇਹ ਬੰਦਿਆਂ ਦਾ ਬਰੀ ਹੋ ਜਾਣਾ, ਫਿਰ ਤੁਸੀਂ ਉਹ ਪਾਏ ਕਾਹਦੇ ਵਾਸਤੇ ਸੀਗੇ? ਖਾਨਾ ਪੂਰਤੀਆਂ ਸੀ। ਸੋ ਜਦੋਂ ਸਬੂਤ ਹੀ ਨਹੀਂ ਹੋਏ ਤੇ ਮਾਨਯੋਗ ਅਦਾਲਤਾਂ ਕਿਹਦੇ ਆਧਾਰ ਦੇ ਉੱਤੇ ਉਹਨਾਂ ਨੂੰ ਸਜ਼ਾ ਦੇਣਗੀਆਂ? ਇਹ ਸਾਰੇ ਦਾ ਸਾਰਾ ਕਸੂਰਵਾਰ ਹਰਿਆਣੇ ਦੀ ਪੁਲਿਸ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।